ਲੰਘੇ ਦਿਨੀ ਜਲੰਧਰ ਇੱਕ ਬੰਬ ਧਮਾਕੇ ਨਾਲ ਦਹਿਲ ਜਾਂਦਾ ਹੈ ਔਰ ਇਹ ਬੰਬ ਧਮਾਕਾ ਹੋਰ ਕਿਤੇ ਨਹੀਂ ਸਗੋਂ ਬੀਜੇਪੀ ਦੇ ਇੱਕ ਸਾਬਕਾ ਮੰਤਰੀ ਦੇ ਉੱਤੇ, ਬੀਜੇਪੀ ਦੇ ਇੱਕ ਸਾਬਕਾ ਲੀਡਰ ਦੇ ਉੱਤੇ ਔਰ ਇੱਕ ਵੱਡੇ ਲੀਡਰ ਦੇ ਘਰ ਦੇ ਉੱਤੇ ਵਾਪਰਿਆ। ਮੇਰੇ ਪਿੱਛੇ ਘਰ ਹੈਗਾ ਮਨੋਰੰਜਨ ਕਾਲੀਆ ਜੀ ਦਾ, ਬੀਜੇਪੀ ਦੇ ਇੱਕ ਵੱਡੇ ਲੀਡਰ ਨੇ ਔਰ ਉਹਨਾਂ ਦੇ ਘਰ ਦੇ ਉੱਤੇ ਅਚਾਨਕ ਇੱਕ ਧਮਾਕਾ ਹੁੰਦਾ ਹੈ, ਘਰ ਦੇ ਨਜ਼ਦੀਕ ਇੱਕ ਧਮਾਕਾ ਹੁੰਦਾ ਹੈ ਔਰ ਜੋ CCTV ਤੋਂ ਕੈਪਚਰ ਹੋਇਆ, ਜੋ ਆਸ-ਪਾਸ ਪਤਾ ਲੱਗਿਆ, ਉਸ ਮੁਤਾਬਕ ਕੋਈ ਈ ਰਿਕਸ਼ਾ ਦੇ ਉੱਤੇ ਆਇਆ ਔਰ ਗ੍ਰਨੇਡ ਜੋ ਅਜੇ ਤੱਕ ਵਿਚਾਰਿਆ ਜਾ ਰਿਹਾ ਉਹਨੂੰ ਸਿੱਟ ਕੇ ਚਲਾ ਗਿਆ। ਹੁਣ ਇਹਦੇ ਪਿੱਛੇ ਕਿਸ ਦੀ ਮਨਸ਼ਾ ਹੋ ਸਕਦੀ ਹੈ, ਸਵਾਲ ਇਹ ਖੜੇ ਹੋ ਰਹੇ ਆ ਔਰ ਨਾਲ ਦੀ ਨਾਲ ਬੀਜੇਪੀ ਲੀਡਰ ਦੇ ਉੱਤੇ ਕਿਉਂ ਹਮਲਾ ਕੀਤਾ ਗਿਆ, ਕਿਉਂ ਟਾਰਗੇਟ ਹੋਏ ਜਾਂ ਕਿਸ ਕਾਰਨ ਵਾਸਤੇ ਹਮਲਾ ਕੀਤਾ ਗਿਆ। ਫਿਲਹਾਲ ਪੁਲਿਸ ਅਧਿਕਾਰੀ ਇੱਥੇ ਮੌਜੂਦ ਨੇ, ਪੁਲਿਸ ਪਰਸੋਨੇਲਸ ਇੱਥੇ ਮੌਜੂਦ ਨੇ, ਅੰਦਰ ਵੀ ਬੀਜੇਪੀ ਦੇ ਵੱਡੇ ਲੀਡਰਸ ਮੌਜੂਦ ਨੇ। ਥੋੜੀ ਦੇਰ ਪਹਿਲਾਂ ਰਵਨੀਤ ਸਿੰਘ ਬਿੱਟੂ ਪਹੁੰਚੇ ਸੀ, ਹੁਣ ਹੋਰ ਵੀ ਲੀਡਰਸ ਹੌਲੀ-ਹੌਲੀ ਪਹੁੰਚਦੇ ਨਜ਼ਰ ਆ ਰਹੇ ਔਰ ਸਿੱਧੇ ਤੌਰ ਦੇ ਉੱਤੇ ਪੰਜਾਬ ਸਰਕਾਰ ਦੇ ਉੱਤੇ ਨਿਸ਼ਾਨੇ ਸਾਧੇ ਜਾ ਰਹੇ ਨੇ। ਪੂਰੇ ਮਾਮਲੇ ਨੂੰ ਲੈ ਕੇ ਜਾਂਚ ਦੀ ਮੰਗ ਕੀਤੀ ਜਾ ਰਹੀ ਹੈ। ਪੰਜਾਬ ਸਰਕਾਰ, ਸੀਐਮ Bhagwant Mann ਔਰ ਡੀਜੀਪੀ ਗੌਰਵ ਯਾਦਵ ਨੂੰ ਕਾਨਫਰੰਸ 'ਚ ਲੈ ਕੇ ਗੱਲ ਕਹੀ ਜਾ ਰਹੀ ਹੈ ਕਿ ਇਸ ਮਾਮਲੇ ਦੀ ਜਾਂਚ ਜਿਹੜੀ ਹੈ ਉਹ ਤਰਜੀਹਪੂਰਵਕ ਕੀਤੀ ਜਾਵੇ। ਆਉਂਦੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਦੀ ਜਾਂਚ ਹੋਵੇਗੀ ਸਮੇਂ ਤੇ ਮੁਨੱਸਰ ਹੈ। ਫਿਲਹਾਲ ਬੀਜੇਪੀ ਦੇ ਲੀਡਰਸ ਦਾ ਕੀ ਕਹਿਣਾ ਉਹ ਸੁਣਦੇ ਹਾਂ। ਭੰਡਾਰੀ ਸਾਹਿਬ, ਪੁਲਿਸ ਸਟੇਸ਼ਨ ਦੇ ਜਮਾਂ ਲਾਗੇ ਇਹੋ ਜਿਹੀ ਵੱਡੀ ਘਟਨਾ ਵਾਪਰੀ ਬੀਜੇਪੀ ਦੇ ਵੱਡੇ ਲੀਡਰ ਦੇ ਘਰ ਦੇ ਉੱਤੇ।
ਦੇਖੋ ਜੀ, ਬਹੁਤ ਨਿੰਦਨੀय ਘਟਨਾ ਹੈਗੀ ਹੈ। ਦੇਖੋ, ਇਹਦੀ ਜਿੰਨੀ ਆਪਾਂ ਨਿੰਦਾ ਕਰੀਏ ਉਹ ਘੱਟ ਹੈਗੀ ਆ। ਭਾਰਤੀ ਜਨਤਾ ਪਾਰਟੀ ਦੇ ਪੂਰਵ ਪ੍ਰਧਾਨ ਰਹੇ ਆ ਮਨੋਰੰਜਨ ਕਾਲੀਆ ਸਾਹਿਬ, ਸਾਡੇ ਗਰੁੱਪ ਲੀਡਰ ਰਹੇ ਆ, ਠੀਕ ਹੈ ਨਾ। ਉਹਨਾਂ ਦੇ ਘਰ ਦੇ ਵਿੱਚ ਅਗਰ ਇਸ ਤਰ੍ਹਾਂ ਦੀ ਘਟਨਾ ਵਾਪਰਦੀ ਹੈ ਤੇ ਇਸ ਤੋਂ ਵੱਡੀ ਨਿੰਦਣਯੋਗ ਗੱਲ ਕੋਈ ਨਹੀਂ ਹੈ। ਔਰ ਇਹ ਟੋਟਲੀ ਫੇਲਿਅਰ ਹੈ, ਸਰਕਾਰ ਦਾ ਫੇਲਿਅਰ ਹੈ। ਲਾਅ ਐਂਡ ਆਰਡਰ ਬਿਲਕੁਲ ਖਤਮ ਹੋ ਚੁੱਕਾ ਵਾ ਪੰਜਾਬ ਦੇ ਵਿੱਚ। ਲੋਕ ਅੱਜ ਤਰਾਹੀਮਾਮ ਕਰ ਰਹੇ ਆ, ਕਿਸੇ ਨੂੰ ਫਿਰੌਤੀਆਂ ਦੀ ਕਾਲਸ ਆ ਰਹੀਆਂ, ਕਿਤੇ ਸ਼ਰੇਆਮ ਗੋਲੀਆਂ ਚੱਲ ਰਹੀਆਂ ਮੈਂ। ਲੇਕਿਨ ਜਿਹੜੀ ਰਾਤੀ ਘਟਨਾ ਘਟੀ ਹੈ ਵੀ ਈ ਰਿਕਸ਼ਾ ਦੇ ਵਿੱਚ ਆ ਕੇ ਤਿੰਨ ਲੋਕ ਆਉਂਦੇ ਆ ਔਰ ਬੰਬ ਮਾਰ ਕੇ ਚਲੇ ਜਾਂਦੇ ਗਏ ਆ, ਇਸ ਤੋਂ ਵੱਡੀ ਤਾਂ ਗੱਲ ਕੋਈ ਨਹੀਂ।
ਅਜੇ ਵੈਸੇ ਬੀਜੇਪੀ ਕੁਝ ਸੋਚਦੀ ਕਿਹਦੇ ਵੱਲੋਂ ਕਰਾਇਆ ਹੋ ਸਕਦਾ ਹੈ ਜਾਂ ਕੌਣ ਇਹਦੇ ਪਿੱਛੇ ਹੋ ਸਕਦਾ?
ਦੇਖੋ ਜੀ, ਅਸੀਂ ਤਾਂ ਕਹਿੰਦੇ ਵੀ ਇਹਦੀ ਪ੍ਰੋਪਰ ਇਨਵੈਸਟੀਗੇਸ਼ਨ ਹੋਵੇ। ਸਾਡੀ ਇਹ ਮੰਗ ਹੈ ਸੀਐਮ ਦੇ ਕੋਲੋਂ, ਜਿਹਦੇ ਕੋਲ ਗ੍ਰਹਿ ਵਿਭਾਗ ਹੈਗਾ ਵਾ, ਉਹ ਡੀਜੀਪੀ ਸਾਹਿਬ ਦੇ ਕੋਲ ਮੰਗ ਹੈਗੀ ਆ ਵੀ ਜਿਹੜੀ ਵੀ ਤਾਕਤ ਇਹਦੇ ਮਗਰ ਹੈਗੀਆਂ ਉਹਦੀ ਪ੍ਰੋਪਰ ਇਨਵੈਸਟੀਗੇਸ਼ਨ ਹੋ ਜਾਂਦੀ। ਸਾਡੀ ਕੇਂਦਰ ਸਰਕਾਰ ਹੈ, ਸਾਡੀ ਕੇਂਦਰ ਸਰਕਾਰ ਹੈ, ਆਪਾਂ ਫਿਰ ਮੰਗ ਕਰਾਂਗੇ ਕਿ ਐਨਆਈਏ ਦੇ ਕੋਲੋਂ ਇਹਦੀ ਜਾਂਚ ਹੋਵੇ ਤਾਂ ਕਿ ਕਿਸੇ ਹੋਰ ਦੇ ਘਰ ਤੇ ਇਦਾਂ ਅਟੈਕ ਨਾ ਹੋਵੇ। ਇਸ ਕਰਕੇ ਇਹ ਬੜੀ ਨਿੰਦਨੀय ਗੱਲ ਆ। ਸਾਰੀ ਪਾਰਟੀ ਅੱਜ ਚਿੰਤਿਤ ਹੈਗੀ ਆ, ਵਿਸ਼ੇਸ਼ ਕਰਕੇ ਪੰਜਾਬ ਦਾ ਹਿੰਦੂ ਵੀ ਚਿੰਤਿਤ ਅੱਜ ਵੀ ਜੋ
ਇਹ ਵੀ ਸਵਾਲ ਨਹੀਂ ਖੜਾ ਹੁੰਦਾ ਕਿ ਜੇ ਲੋਕ ਨੁਮਾਇੰਦਿਆਂ ਦੇ ਉੱਤੇ ਇਦਾਂ ਦੇ ਹਮਲੇ ਹੋ ਰਹੇ ਆ ਤੇ ਲੋਕ, ਆਮ ਲੋਕ ਕਿੰਨੇ ਕੁ ਮਹਿਫੂਜ਼ ਹੋਣਗੇ?
ਆਮ ਲੋਕਾਂ ਦੇ ਤਾਂ ਕੋਈ ਪੁੱਛ ਪੁੱਛਦਾ ਨਹੀਂ ਇੱਥੇ। ਥਾਣਿਆਂ ਦੇ ਵਿੱਚ ਕਿਸੇ ਦੀ ਪੁੱਛ ਪ੍ਰਤੀਤ ਨਹੀਂ ਹੈਗੀ ਇੱਥੇ। ਇੱਥੇ ਜਿਹਦੀ ਮਾੜੀ ਮੋਟੀ ਕਿਸੇ ਪੋਲੀਟੀਕਲ ਅਪਰੋਚ ਹੈਗੀ ਉਹਦੀ ਗੱਲਬਾਤ ਹੁੰਦੇ ਇੱਥੇ ਥਾਣਿਆਂ ਵਾਲੇ। ਇੱਥੇ ਕਿਸੇ ਦੀ ਕੋਈ ਪੁੱਛ ਪ੍ਰਤੀਤ ਨਹੀਂ ਹੈਗੀ। ਟੋਟਲ ਨੌਸਿੱਖੀ ਹੈ ਇਹਨਾਂ ਦੇ ਸਾਰੇ। Bhagwant Mann ਤਾਂ ਮੌਜਾਂ ਲੈਣ ਡਿਆ, ਸਿਸੋਦੀਆ ਨੂੰ ਖੁਸ਼ ਕਰਨ ਡਿਆ ਵਾ, ਕੇਜਰੀਵਾਲ ਨੂੰ ਖੁਸ਼ ਕਰਨ ਡਿਆ ਵਾ। ਸਾਡੇ ਵੱਡੇ ਲੀਡਰ ਜਿਹੜੇ ਆ, ਕਾਲੀਆ ਸਾਹਿਬ ਸਾਡੇ ਹਿੰਦੂ ਲੀਡਰ ਹੈ, ਸਾਡੇ ਗਰੁੱਪ ਲੀਡਰ ਰਹੇ ਆ। ਜਦੋਂ ਮੈਂ 7 ਤੋਂ ਲੈ ਕੇ 17 ਤੱਕ ਐਮਐਲਏ ਸੀਗਾ, ਸਾਡੇ ਗਰੁੱਪ ਲੀਡਰ ਰਹੇ ਆ, ਸਾਡੀ ਪਾਰਟੀ ਦੇ ਪੂਰਵ ਪ੍ਰਧਾਨ ਹੈ। ਜੇ ਉਹਨਾਂ ਦੇ ਨਾਲ ਇਹ ਘਟਨਾ ਵਾਪਰਦੀ ਹੈ ਵੀ ਉਹਨਾਂ ਦੇ ਘਰ ਦੇ ਮਗਰ ਕੋਈ ਪੀਸੀਆਰ ਨਹੀਂ, ਕੋਈ ਯੂਲੋ ਨਹੀਂ, ਕਿਤਾਬਾਂ ਦੇ ਵਿੱਚ ਗੱਡੀਆਂ ਚਲਾਈ ਜਾਂਦਾ Bhagwant Mann, ਲੇਕਿਨ ਜਿਹੜੀ ਲੀਡਰ ਸਟੈਬਲਿਸ਼ ਹੈਗੇ ਆ, ਅਗਰ ਉਹਨਾਂ ਨੂੰ ਆਪਾਂ ਸੁਰੱਖਿਆ ਨਹੀਂ ਦੇਵਾਂਗੇ ਤਾਂ ਫਿਰ ਤਾਂ ਪੰਜਾਬ ਦੇ ਵਿੱਚ ਰਹਿਣ ਦਾ ਕੋਈ ਹਾਜ਼ਰ ਨਹੀਂ। ਅੱਜ ਇੰਡਸਟਰੀ ਭੱਜ ਰਹੀ ਹੈ, ਅੱਜ ਲੋਕਾਂ ਵਿੱਚ ਤਰਾਹੀਮਾਮ ਹੈ। ਲੋਕੀ ਅੱਜ ਜਲੰਧਰ ਦੇ ਲੋਕ ਅੱਜ ਦੁਖੀ ਹੈ ਵੀ ਐਡੇ ਸ਼ਰੀਫ ਲੋਕ ਘਰ ਦੇ ਉੱਪਰ ਜਿਹੜਾ ਅਟੈਕ ਹੋਇਆ ਵਾ, ਅਸੀਂ ਇਹਨੂੰ ਬਰਦਾਸ਼ਤ ਨਹੀਂ ਕਰਾਂਗੇ। ਅਸੀਂ ਮੰਗ ਕਰਦੇ ਹਾਂ ਡੀਜੀਪੀ ਸਾਹਿਬ ਦੇ ਕੋਲੋਂ ਕਿ ਇਹਦੀ ਪ੍ਰੋਪਰ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਆ। ਅਗਰ ਨਹੀਂ ਹੋਈ ਤਾਂ ਅਸੀਂ ਇਹਦੇ ਖਿਲਾਫ ਪੂਰੇ ਦਮ ਦੇ ਨਾਲ ਅਸੀਂ ਲੜਾਂਗੇ।
ਇਸ ਆਖਰੀ ਸਵਾਲ ਹੈ ਮੇਰਾ, ਇਸ ਚੀਜ਼ ਨੂੰ ਲੈ ਕੇ ਕੋਈ ਪਾਰਟੀ ਪੱਧਰ ਦਾ ਕੋਈ ਪ੍ਰੋਗਰਾਮ ਹੈ ਅੱਗੇ ਲਈ?
ਅੱਜ ਅਸੀਂ 12 ਵਜੇ ਧਰਨਾ ਦੇ ਰਹੇ ਹਾਂ ਕੰਪਨੀਆਂ ਚੌਂਕ ਦੇ ਵਿੱਚ। ਇੱਕ ਸਿੰਪਟਮ ਹੋਏਗਾ ਸਾਡਾ, ਉਸ ਤੋਂ ਬਾਅਦ ਅਸੀਂ ਫਿਰ ਪੂਰੇ ਪੰਜਾਬ ਦੇ ਵਿੱਚ ਇਹਨੂੰ ਜੀਣ ਨਹੀਂ ਦੇਵਾਂਗੇ Bhagwant mann ਨੂੰ, ਐਸੇ ਇਨਸਾਨ ਨੂੰ।